ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਕਰਦਾ ਜੀ ਨਵੀਂ ਵੀਡੀਓ 'ਚ। ਇੱਕ ਵਾਰੀ ਫੇਰ ਤੋਂ ਜੁੜਿਆ ਜੀ ਗੁਰਿੰਦਰ, ਨਵੀਂ ਸੱਚੀ ਘਟਨਾ ਤੁਹਾਡੇ ਲਈ ਲੈ ਕੇ, ਨਵੀਂ ਕ੍ਰਾਈਮ ਸਟੋਰੀ ਲੈ ਕੇ। ਤੇ ਅੱਜ ਦੀ ਵੀ ਵੀਡੀਓ ਇਹੋ ਜਿਹੀ ਆ, ਤੁਹਾਨੂੰ ਬਹੁਤ ਇੱਕ ਵੱਡੀ ਸਿੱਖਿਆ ਮਿਲਣ ਵਾਲੀ ਆ ਸਾਡੇ ਬੱਚਿਆਂ ਨੂੰ ਲੈ ਕੇ ਕਿ ਸਾਨੂੰ ਆਪਣੇ ਬੱਚਿਆਂ ਨੂੰ ਕਿਵੇਂ ਸੇਫ ਰੱਖਣਾ ਚਾਹੀਦਾ ਵਾ। ਤੇ ਜਿਹੜਾ ਇਹ ਸਮਾਜ ਆ, ਜ਼ਾਲਮ ਸਮਾਜ ਦੇ ਵਿੱਚ ਕੁਝ ਦਰਿੰਦੇ ਇਹੋ ਜਿਹੇ ਨੇ, ਉਹਨਾਂ ਤੋਂ ਆਪਣੇ ਬੱਚਿਆਂ ਨੂੰ ਹਮੇਸ਼ਾ ਬਚਾ ਕੇ ਰੱਖਣਾ ਚਾਹੀਦਾ ਵਾ। ਇਹੋ ਜਿਹੀ ਸੱਚੀ ਘਟਨਾ ਜਿਹੜੀ ਵਾਪਰਦੀ ਆ ਜੀ ਇੰਦੌਰ ਦੇ ਵਿੱਚ, ਇੰਦੌਰ ਦੇ ਇੱਕ ਇਲਾਕੇ ਦੀ ਇਹ ਘਟਨਾ। ਰਾਮ ਸਨੇਹੀ ਨਾਮ ਦਾ ਇੱਕ ਵਿਅਕਤੀ ਰਹਿੰਦਾ ਸੀ, ਉਹਦੇ ਪਰਿਵਾਰ ਦੇ ਵਿੱਚ ਉਹਦੀ ਪਤਨੀ ਤੇ ਉਹਦੀ ਇੱਕ ਧੀ ਸੀ 20 ਸਾਲ ਜਿਹਦੀ ਉਮਰ ਸੀ, ਮੈਂ ਨਾਮ ਉਹਦਾ ਨਹੀਂ ਲਊਂਗਾ। ਰਾਮ ਸਨੇਹੀ ਕਾਫੀ ਮਿਹਨਤੀ ਵਿਅਕਤੀ ਸੀਗਾ ਤੇ 45-50 ਸਾਲ ਦੀ ਉਮਰ ਸੀ। ਗਰੀਬ ਕਿਹਾ ਜਾ ਸਕਦਾ, ਕਿ ਪੈਸੇ ਵੱਲੋਂ ਬਹੁਤਾ ਚੰਗਾ ਪਰਿਵਾਰ ਨਹੀਂ ਸੀਗਾ, ਜਿੰਨਾ ਕੁ ਕਮਾਉਂਦੇ ਸੀ ਉਹਦੇ ਨਾਲ ਹੀ ਘਰ ਦਾ ਗੁਜ਼ਾਰਾ ਜਿਹੜਾ ਉਹ ਕਰਦੇ ਸੀ। ਤੇ ਕਿਸਮਤ ਦੀ ਮਾਰ ਇਹੋ ਜਿਹੀ ਪੈਂਦੀ ਆ, ਰਾਮ ਸਨੇਹੀ ਨੂੰ ਕੋਈ ਬਿਮਾਰੀ ਲੱਗ ਜਾਂਦੀ ਆ ਤੇ ਉਹ ਮੰਜੇ ਦੇ ਉੱਤੇ ਪੈ ਜਾਂਦਾ। ਸਾਰੀ ਉਮਰ ਉਹਨੇ ਕੰਮ ਕੀਤਾ ਸੀ, ਪਰ ਹੁਣ ਉਹ ਕੰਮ ਕਰਨ ਤੋਂ ਅਸਮਰੱਥ ਹੋ ਗਿਆ, ਉਹ ਤੋਂ ਕੰਮ ਨਹੀਂ ਸੀ ਕਰ ਹੋਣਾ। ਉਹਦੀ ਦਵਾਈ ਆ ਜਿਹੜੀ ਉਹ ਪੱਕੇ ਤੌਰ ਤੇ ਲੱਗ ਚੁੱਕੀ ਸੀ। ਹੁਣ ਜਿਹੜੀ ਉਹਦੀ ਘਰ ਵਾਲੀ ਆ, ਉਹ ਮਾੜਾ ਮੋਟਾ ਲੋਕਾਂ ਦੇ ਘਰ ਜਾ ਕੇ ਕੰਮ ਕਰਦੀ ਆ, ਗੁਜ਼ਾਰਾ ਕਰਨ ਦੀ ਕੋਸ਼ਿਸ਼ ਕਰਦੀ ਆ। ਦਵਾਈਆਂ ਵੀ ਲੈਣੀਆਂ ਹੁੰਦੀਆਂ ਸੀ, ਘਰ ਦਾ ਗੁਜ਼ਾਰਾ, ਬੇਟੀ ਦਾ ਖਰਚਾ ਜਿਹੜਾ ਉਹ ਕਰਨਾ ਸੀਗਾ। ਤੇ ਨਾਲ ਡਾਕਟਰ ਨੇ ਇਹ ਵੀ ਕਿਹਾ ਸੀ ਕਿ ਜਿਹੜੀਆਂ ਦਵਾਈਆਂ ਇਹ ਖਾਣਗੇ ਉਹਦੇ ਨਾਲ ਚੰਗੀ ਖੁਰਾਕ ਦੇਣੀ ਬਹੁਤ ਜ਼ਰੂਰੀ ਆ ਜੇ ਇਹਨਾਂ ਨੂੰ ਬਚਾਉਣਾ ਵਾ ਤਾਂ। ਦੁੱਧ ਨਾਲ ਪਿਲਾਉਣਾ ਦਵਾਈਆਂ ਦੇ ਜ਼ਰੂਰੀ ਆ, ਇਹ ਡਾਕਟਰ ਨੇ ਸਲਾਹ ਦਿੱਤੀ ਸੀ। ਤੇ ਹੁਣ ਘਰ ਦੇ ਵਿੱਚ ਇਹ ਜ਼ਰੂਰੀ ਹੋ ਗਿਆ ਸੀ ਕਿ ਉਹ ਦੁੱਧ ਜ਼ਰੂਰ ਲੈ ਕੇ ਆਉਣ। ਪਰ ਸਵਾਲ ਇਹ ਸੀ ਕਿ ਇੰਨੇ ਪੈਸੇ ਆਉਣ ਕਿੱਥੋਂ, ਰੋਟੀ ਪਾਣੀ ਦਾ ਖਰਚਾ ਮਸਾਂ ਚੱਲਦਾ ਵੀ ਦੁੱਧ ਦਾ ਖਰਚਾ ਕਿਵੇਂ ਆਵੇ। ਫਿਰ ਵੀ ਔਖੇ ਸੌਖੇ ਜਿਹੜਾ ਇਹ ਪਰਿਵਾਰ ਸੀ, ਇਹ ਇੱਕ ਗੁਆਂਢ ਦੇ ਵਿੱਚ ਹੀ ਬੰਦਾ ਜਿਹੜਾ ਰਹਿੰਦਾ ਸੀ ਜਿਹਦਾ ਨਾਮ ਸੀਗਾ ਜੀ ਰਾਜਾ ਸਿੰਘ, ਉਹ ਦੁੱਧ ਦਾ ਕੰਮ ਕਰਦਾ ਸੀ। ਉਹਦੇ ਕੋਲ ਜਾ ਕੇ ਜਿਹੜੀ 20 ਸਾਲ ਦੀ ਲੜਕੀ ਆ ਇਹਨਾਂ ਦੀ, ਉਹ ਦੁੱਧ ਰੋਜ਼ ਲੈ ਕੇ ਆਉਂਦੀ ਸੀ। ਮਤਲਬ ਉਹ ਰਾਜਾ ਸਿੰਘ ਤੋਂ ਇਹ ਘਰ ਜਿਹੜਾ ਦੁੱਧ ਲੈਂਦਾ ਸੀਗਾ। 65-70 ਰੁਪਏ ਕਿਲੋ ਉਹ ਦੁੱਧ ਦਿੰਦਾ ਸੀ। ਤੇ ਰੋਜ਼ ਜਿਹੜੀ ਡਿਊਟੀ ਇਹਦੀ ਸੀ ਲੜਕੀ ਦੀ ਕਿ ਉਹ ਜਾ ਕੇ ਦੁੱਧ ਲੈ ਕੇ ਆਵੇ। ਇੱਕ ਦਿਨ ਜਦੋਂ ਉਹ ਦੁੱਧ ਲੈਣ ਜਾਂਦੀ ਆ ਤਾਂ ਦੁੱਧ ਜਦੋਂ ਪਤੀਲਾ ਲੈ ਕੇ ਪਵਾ ਰਹੀ ਹੁੰਦੀ ਆ, ਤਾਂ ਉਹ ਜਦੋਂ ਝੁਕਦੀ ਆ, ਜਿਹੜਾ ਰਾਜਾ ਸਿੰਘ ਸੀ ਉਹਦੇ ਜਿਸਮ ਵੱਲ ਦੇਖਦਾ ਵਾ ਤੇ ਉਹਦੀ ਨੀਤ ਡੋਲ ਜਾਂਦੀ ਆ। ਤੇ ਰਾਜਾ ਸਿੰਘ ਦੀ ਉਮਰ 55-60 ਸਾਲ ਦੇ ਕਰੀਬ ਸੀਗੀ। ਹੁਣ ਜਦੋਂ ਅਗਲੇ ਦਿਨ ਉਹ ਲੜਕੀ ਦੁੱਧ ਲੈਣ ਜਾਂਦੀ ਆ ਰਾਜਾ ਸਿੰਘ ਦੇ ਕੋਲ, ਤਾਂ ਰਾਜਾ ਸਿੰਘ ਉਹਨੂੰ ਆਪਣੇ ਕਮਰੇ 'ਚ ਭੇਜਦਾ, ਜਿਹੜਾ ਭਾਂਡਾ ਹੁੰਦਾ ਦੁੱਧ ਪਾਉਣ ਵਾਲਾ ਲੀਟਰ, ਉਹਨੂੰ ਕਹਿੰਦਾ ਕਿ ਉਹ ਲੈ ਕੇ ਆਵੇ ਅੰਦਰੋਂ। ਲੜਕੀ ਅੰਦਰ ਜਾਂਦੀ ਆ ਕਮਰੇ ਦੇ ਵਿੱਚ ਤੇ ਲੀਟਰ ਉਹਨੂੰ ਮਿਲ ਜਾਂਦਾ, ਉਹ ਬਾਹਰ ਲੈ ਆਉਂਦੀ ਆ। ਉਹਦੇ ਨਾਲ ਦੁੱਧ ਪਾਉਂਦਾ ਹੁੰਦਾ, ਪਾਉਂਦਾ ਪਾਉਂਦਾ ਉਹਨੂੰ ਕਹਿੰਦਾ ਵਾ ਲੜਕੀ ਨੂੰ ਕਿ ਤੁਸੀਂ ਗਰੀਬ ਹੋ ਤੇ ਤੇਰਾ ਪਿਓ ਵੀ ਬਿਮਾਰ ਪਿਆ ਵਾ, ਵੀ ਜੇ ਤੁਸੀਂ ਪੈਸੇ ਨਹੀਂ ਵੀ ਦਓਗੇ ਤਾਂ ਵੀ ਕੋਈ ਗੱਲ ਨਹੀਂ, ਵੀ ਤੂੰ ਮੇਰੇ ਤੋਂ ਇੱਦਾਂ ਹੀ ਦੁੱਧ ਲੈ ਜਾਇਆ ਕਰ, ਵੀ ਪੈਸੇ ਦੇਣ ਦੀ ਲੋੜ ਨਹੀਂ ਹੈਗੀ। ਤੇ ਉਹ ਲੜਕੀ ਕਹਿੰਦੀ ਆ ਕੋਈ ਗੱਲ ਨਹੀਂ, ਵੀ ਅਸੀਂ ਪੈਸੇ ਜ਼ਰੂਰ ਦੇਵਾਂਗੇ, ਬਾਕੀ ਮੈਂ ਆਪਣੇ ਘਰ ਗੱਲ ਕਰ ਲੂੰਗੀ ਇਹਦੇ ਬਾਰੇ।
ਘਰੇ ਆਉਂਦੀ ਆ, ਆਪਣੇ ਪਿਓ ਰਾਮ ਸਨੇਹੀ ਨੂੰ ਇਹ ਸਾਰਾ ਕੁਝ ਦੱਸਦੀ ਆ ਵੀ ਜਿਹੜਾ ਅੰਕਲ ਆ ਰਾਜਾ ਸਿੰਘ, ਉਹ ਐਂ ਕਹਿੰਦਾ ਸੀ। ਤਾਂ ਰਾਮ ਸਨੇਹੀ ਸਖਤ ਮਨਾ ਕਰ ਦਿੰਦਾ ਵੀ ਪੈਸੇ ਜ਼ਰੂਰ ਦੇਣੇ ਨੇ, ਭਾਵੇਂ ਦੁੱਧ ਘੱਟ ਲੈ ਲਓ, ਭਾਵੇਂ ਤੁਸੀਂ ਪੈਸੇ ਲੇਟ ਦੇ ਦਿਓ ਥੋੜ੍ਹੇ, ਪਰ ਦੇਣੇ ਜ਼ਰੂਰ ਨੇ, ਬਿਨਾਂ ਪੈਸੇ ਤੋਂ ਅਸੀਂ ਦੁੱਧ ਨਹੀਂ ਲੈਣਾ। ਜਦੋਂ ਤੀਜੇ ਦਿਨ ਇਹ ਲੜਕੀ ਉਹਦੇ ਕੋਲ ਜਾਂਦੀ ਆ ਦੋਧੀ ਦੇ ਕੋਲ, ਤਾਂ ਉਹਨੂੰ ਕਹਿੰਦੀ ਆ ਕਿ ਅਸੀਂ ਪੈਸੇ ਤੁਹਾਨੂੰ ਜ਼ਰੂਰ ਦੇਣੇ ਆ ਅਤੇ ਪੈਸੇ ਦੇ ਕੇ ਹੀ ਅਸੀਂ ਜਿਹੜਾ ਇਹ ਦੁੱਧ ਤੁਹਾਡੇ ਕੋਲੋਂ ਲੈਣਾ ਵਾ। ਅਤੇ ਉਸ ਦਿਨ ਕੀ ਕਰਦਾ ਦੋਧੀ, ਉਹਨੂੰ ਕਹਿੰਦਾ ਕੋਈ ਗੱਲ ਨਹੀਂ ਵੀ ਅੰਦਰ ਲੀਟਰ ਪਿਆ ਵਾ, ਉਹਨੂੰ ਕਮਰੇ ਦੇ ਵਿੱਚ ਫੇਰ ਭੇਜਦਾ ਵਾ। ਉਹਨੇ ਉਸ ਦਿਨ ਉਹ ਜਿਹੜਾ ਲੀਟਰ ਆ ਉਹ ਲੁਕੋ ਕੇ ਰੱਖਿਆ ਹੋਇਆ ਸੀ ਜਾਣ ਬੁੱਝ ਕੇ, ਅਤੇ ਲੜਕੀ ਨੂੰ ਅੰਦਰ ਭੇਜਦਾ। ਉਹਨੂੰ ਲੀਟਰ ਜਦੋਂ ਨਹੀਂ ਮਿਲ ਰਿਹਾ ਸੀ ਤਾਂ ਰਾਜਾ ਸਿੰਘ ਆਪ ਅੰਦਰ ਜਾਂਦਾ ਕਮਰੇ ਦੇ ਵਿੱਚ, ਕਮਰੇ ਦੇ ਅੰਦਰ ਜਾ ਕੇ ਕੁੰਡੀ ਲਗਾ ਦਿੰਦਾ ਵਾ ਅਤੇ ਭਜਨ ਲਗਾ ਦਿੰਦਾ ਬਹੁਤ ਉੱਚੀ ਉੱਚੀ, ਜਿਹੜਾ ਮਤਲਬ ਡੈਕ ਪਿਆ ਸੀ ਉਹ ਉੱਚੀ ਆਵਾਜ਼ ਦੇ ਵਿੱਚ ਉਹਦੇ 'ਤੇ ਭਜਨ ਲਗਾ ਦਿੰਦਾ। ਹੁਣ ਲੜਕੀ ਇਹ ਹੈਰਾਨ ਸੀ ਵੀ ਇਹਨੇ ਕੁੰਡੀ ਕਿਉਂ ਲਾਈ ਆ ਅਤੇ ਭਜਨ ਕਿਉਂ ਲਗਾਏ ਨੇ, ਤਾਂ ਉਹਦੇ ਨਾਲ ਉਹ ਜ਼ੋਰ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕਰਦਾ। ਲੜਕੀ ਵਿਰੋਧ ਕਰਦੀ ਆ, ਉੱਥੋਂ ਭੱਜਣ ਦੀ ਕੋਸ਼ਿਸ਼ ਕਰਦੀ ਆ, ਹੱਥ ਜੋੜਦੀ ਆ, ਮਿੰਨਤਾਂ ਕਰਦੀ ਆ ਵੀ ਮੇਰੇ ਨਾਲ ਤੂੰ ਇਹ ਸਾਰਾ ਕੁਝ ਨਾ ਕਰ, ਵੀ ਮੈਂ ਬਹੁਤ ਗਰੀਬ ਆ ਅਤੇ ਮੈਂ ਹਾਲੇ ਬਹੁਤ ਕੁਝ ਦੇਖਣਾ ਵਾ ਜ਼ਿੰਦਗੀ ਦੇ ਵਿੱਚ, ਮੇਰਾ ਵਿਆਹ ਵੀ ਨਹੀਂ ਹੋਇਆ ਅਤੇ ਇਹ ਸਾਰਾ ਕੁਝ ਤੈਨੂੰ ਸੋਭਾ ਨਹੀਂ ਦਿੰਦਾ, ਤੇਰੀ ਬਹੁਤ ਉਮਰ ਆ, ਵੀ ਮੈਨੂੰ ਛੱਡ ਦੇ, ਮੈਨੂੰ ਮਾਫ ਕਰ ਦੇ। ਪਰ ਉਹ ਨਹੀਂ ਸੁਣਦਾ। ਉਹ ਉਹਦੇ ਨਾਲ ਜ਼ਬਰਦਸਤੀ ਸਰੀਰਕ ਸੰਬੰਧ ਬਣਾਉਣ ਦੇ ਵਿੱਚ ਕਾਮਯਾਬ ਹੋ ਜਾਂਦਾ ਵਾ ਉਸ ਲੜਕੀ ਦੇ ਨਾਲ। ਲੜਕੀ ਬੇਬਸ ਸੀਗੀ ਜੀ, ਕੁਝ ਨਹੀਂ ਕਰ ਸਕੀ। ਅਤੇ ਜਦੋਂ ਇਹ ਸਾਰਾ ਕੁਝ ਹੋ ਜਾਂਦਾ ਫਿਰ ਉਹਨੂੰ ਸਮਝ ਆਉਂਦਾ ਵਾ ਵੀ ਕਿਸੇ ਨਾਲ ਬਾਹਰ ਜਾ ਕੇ ਗੱਲ ਨਾ ਕਰੀਂ, ਤੇਰੀ ਵੀ ਬਦਨਾਮੀ ਹੋਊਗੀ ਅਤੇ ਤੇਰਾ ਕਿਸੇ ਨੇ ਸਾਥ ਨਹੀਂ ਦੇਣਾ, ਤੁਹਾਡੇ ਕੋਲ ਕੋਈ ਪੈਸਾ ਨਹੀਂ, ਮੇਰੇ ਕੋਲ ਪੈਸਾ ਬਹੁਤ ਆ, ਮੈਂ ਪੈਸੇ ਦੇ ਨਾਲ ਆਪਣਾ ਬਚਾਅ ਕਰ ਲੂੰਗਾ। ਉਹਨੂੰ ਇਹੋ ਜਿਹੀਆਂ ਗੱਲਾਂ ਜਦੋਂ ਕਹਿੰਦਾ ਵਾ, ਲੜਕੀ ਵੀ ਆਪਣੇ ਦਿਮਾਗ ਦੇ ਵਿੱਚ ਗੱਲਾਂ ਚਲਾਉਂਦੀ ਆ ਕਿ ਮੇਰੀ ਬਦਨਾਮੀ ਹੋਊਗੀ, ਮੇਰਾ ਪਿਓ ਪਹਿਲਾਂ ਹੀ ਮੰਜੇ 'ਤੇ ਪਿਆ ਵਾ, ਵੀ ਮੈਂ ਜੇ ਘਰੇ ਜਾ ਕੇ ਇਹ ਸਾਰਾ ਕੁਝ ਦੱਸੂੰਗੀ ਤਾਂ ਹੋਰ ਜ਼ਿਆਦਾ ਮੇਰੀ ਮਾਂ ਵਾ ਜਿਹੜੀ ਉਹ ਪਰੇਸ਼ਾਨ ਹੋ ਜੂਗੀ। ਉਹ ਕੋਈ ਵੀ ਗੱਲ ਆ ਜਿਹੜੀ ਉਹ ਘਰੇ ਜਾ ਕੇ ਨਹੀਂ ਦੱਸਦੀ, ਚੁੱਪ ਧਾਰਨ ਕਰ ਲੈਂਦੀ ਆ ਉਹ ਕੁੜੀ। ਪਰ ਉਹਦੇ ਦਿਲ ਦੇ ਵਿੱਚ ਇਹ ਗੱਲ ਬਹਿ ਗਈ ਸੀ ਕਿ ਉਹਦੀ ਇੱਜ਼ਤ ਆ ਜਿਹੜੀ ਉਹ ਲੁੱਟੀ ਗਈ ਆ। ਫੇਰ ਵੀ ਮਜਬੂਰੀ ਦੇ ਵਿੱਚ ਰੋਜ਼ ਉਸ ਬੰਦੇ ਦੇ ਘਰ ਉਹ ਦੁੱਧ ਲੈਣ ਦੇ ਲਈ ਜਾਂਦੀ ਸੀ ਅਤੇ ਹੁਣ ਉਹਦੀ ਵਰਤੋਂ ਕਈ ਵਾਰ ਉਹ ਜਿਹੜਾ ਰਾਜਾ ਸਿੰਘ ਨਾਮ ਦਾ ਬੰਦਾ ਦੋਧੀ ਉਹ ਕਰਨ ਲੱਗ ਗਿਆ ਸੀ। ਉਹਦੀ ਜਵਾਨੀ ਦਾ ਕਹਿ ਲਓ ਕਿ ਫਾਇਦਾ ਰੋਜ਼ ਤਕਰੀਬਨ ਚੁੱਕਣ ਲੱਗ ਗਿਆ ਸੀ ਅਤੇ ਜਿਹੜੀ ਉਹ ਲੜਕੀ ਸੀ ਉਹ ਬੇਵਸ ਹੋ ਕੇ ਕੁਝ ਨਹੀਂ ਬੋਲ ਪਾ ਰਹੀ ਸੀ ਅਤੇ ਆਪਣਾ ਇਸਤੇਮਾਲ ਕਰਨ ਦੇ ਰਹੀ ਸੀ, ਸਿਰਫ ਆਪਣੇ ਪਿਓ ਦੀ ਚੰਗੀ ਸਿਹਤ ਲਈ ਅਤੇ ਪਿਓ ਦੀ ਭਲਾਈ ਵਾਸਤੇ। ਹੁਣ ਜਦੋਂ ਘਰ ਰਹਿੰਦੀ ਆ ਲੜਕੀ, ਬਹੁਤ ਜ਼ਿਆਦਾ ਸੁਸਤ ਰਹਿਣ ਲੱਗ ਜਾਂਦੀ ਆ। ਉਹਨੂੰ ਕਈ ਵਾਰ ਉਹਦੀ ਮਾਂ ਵੱਲੋਂ ਪੁੱਛਿਆ ਜਾਂਦਾ ਵੀ ਕੋਈ ਗੱਲ ਆ ਤਾਂ ਮੈਨੂੰ ਦੱਸ, ਤਾਂ ਪਰ ਉਹ ਨਹੀਂ ਦੱਸਦੀ। ਇੱਕ ਦਿਨ ਕੀ ਹੁੰਦਾ ਕਿ ਉਹ ਲੜਕੀ ਨੂੰ ਉਲਟੀਆਂ ਆਉਂਦੀਆਂ ਨੇ ਅਤੇ ਜਦੋਂ ਡਾਕਟਰ ਕੋਲ ਜਾ ਕੇ ਉਹਦੀ ਜਾਂਚ ਕਰਾਈ ਜਾਂਦੀ ਆ ਤਾਂ ਪਤਾ ਲੱਗਦਾ ਕਿ ਉਹ ਜਿਹੜੀ 20 ਸਾਲਾਂ ਲੜਕੀ ਆ ਉਹ ਪ੍ਰੈਗਨੈਂਟ ਆ, ਉਹਦੇ ਬੱਚਾ ਹੋਣ ਵਾਲਾ ਵਾ।
ਜਦੋਂ ਇਹ ਅਸਲੀਅਤ ਸਾਹਮਣੇ ਆਉਂਦੀ ਆ, ਮਾਂ ਹੈਰਾਨ ਰਹਿ ਜਾਂਦੀ ਆ, ਤਾਂ ਉਹਨੂੰ ਪੁੱਛਦੀ ਆ ਵੀ ਇਹ ਸਾਰਾ ਕੁਝ ਕਿਵੇਂ ਹੋਇਆ, ਤਾਂ ਉਹ ਸਾਰਾ ਸੱਚ ਆ ਜਿਹੜਾ ਆਪਣੀ ਮਾਂ ਦੇ ਮੂਹਰੇ ਬਿਆਨ ਕਰ ਦਿੰਦੀ ਆ ਕਿ ਉਹ ਰਾਜਾ ਸਿੰਘ ਨਾਮ ਦਾ ਜਿਹੜਾ ਆਪਣਾ ਗੁਆਂਢੀ ਆ, ਜਿਹੜਾ ਦੁੱਧ ਦਾ ਕੰਮ ਕਰਦਾ ਵਾ, ਉਹਨੇ ਮੇਰੇ ਨਾਲ ਇਹ ਸਾਰਾ ਕੁਝ ਕੀਤਾ ਤੇ ਇੱਕ ਵਾਰ ਨਹੀਂ ਕਈ ਵਾਰ ਕੀਤਾ। ਮੈਂ ਤੁਹਾਨੂੰ ਪਰੇਸ਼ਾਨ ਨਹੀਂ ਸੀ ਕਰਨਾ ਚਾਹੁੰਦੀ, ਇਸ ਕਰਕੇ ਮੈਂ ਸਾਰਾ ਕੁਝ ਆਪਣੇ ਆਪ ਤੇ ਹੰਢਾ ਲਿਆ, ਪਰ ਮੈਨੂੰ ਨਹੀਂ ਸੀ ਪਤਾ ਕਿ ਨੌਬਤ ਇੱਥੇ ਤੱਕ ਪਹੁੰਚ ਜੂਗੀ। ਹੁਣ ਮਾਂ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ, ਉਹ ਚਾਹੁੰਦੀ ਤਾਂ ਸਿੱਧਾ ਰਾਜਾ ਸਿੰਘ ਦੇ ਘਰ ਜਾ ਕੇ ਉਹਦੀ ਹਿੱਕ ਦੇ ਵਿੱਚ ਵੱਜ ਸਕਦੀ ਸੀ, ਉਹਦੇ ਨਾਲ ਲੜ ਸਕਦੀ ਸੀ, ਝਗੜ ਸਕਦੀ ਸੀ, ਪਰ ਉਹਨੇ ਸਿਆਣਪ ਵਰਤੀ। ਉਹ ਪਿੰਡ ਦੀ ਜਿਹੜੀ ਪੰਚਾਇਤ ਸੀਗੀ ਉਹਦੇ ਕੋਲ ਚਲੀ ਜਾਂਦੀ ਆ ਮਾਂ, ਜਾ ਕੇ ਰਾਜਾ ਸਿੰਘ ਦੀ ਸਾਰੀ ਅਸਲੀਅਤ ਆ ਜਿਹੜੀ ਉਹ ਦੱਸਦੀ ਆ ਤੇ ਸਰਪੰਚ ਆ ਜਿਹੜਾ ਇਹਨਾਂ ਦੇ ਪੱਖ ਦੀ ਗੱਲ ਕਰਦਾ ਵਾ, ਉਹ ਉਸ ਲੜਕੀ ਨੂੰ ਪੁੱਛਦਾ ਵਾ ਕਿ ਤੇਰੇ ਨਾਲ ਜੋ ਹੋਇਆ ਵਾ ਉਹਦਾ ਅਸੀਂ ਤੈਨੂੰ ਇਨਸਾਫ ਦਵਾ ਕੇ ਰਹਾਂਗੇ, ਵੀ ਤੂੰ ਦੱਸ ਕੀ ਚਾਹੁੰਦੀ ਆ, ਵੀ ਉਹਨੂੰ ਅਸੀਂ ਕੀ ਸਜ਼ਾ ਦਈਏ। ਸਜ਼ਾ ਤਾਂ ਅਸੀਂ ਰਾਜਾ ਸਿੰਘ ਨੂੰ ਜ਼ਰੂਰ ਦੇਵਾਂਗੇ, ਉਹਨੇ ਬਹੁਤ ਘਿਨਾਉਣਾ ਕੰਮ ਕੀਤਾ ਵਾ, ਸਾਰੇ ਪਿੰਡ ਦੀ ਜਿਹੜੀ ਇੱਜ਼ਤ ਆ ਉਹ ਮਿੱਟੀ ਦੇ ਵਿੱਚ ਰੋਲੀ ਆ। ਤਾਂ ਲੜਕੀ ਇਹ ਗੱਲ ਕਹਿੰਦੀ ਆ ਵੀ ਮੈਂ ਚਾਹੁੰਦੀ ਆ ਇਸ ਬੰਦੇ ਤੇ ਕਾਲਖ ਮਲੀ ਜਾਵੇ, ਸਾਰੇ ਮੂੰਹ ਦੇ ਉੱਤੇ ਇਹਦਾ ਮੂੰਹ ਕਾਲਾ ਕੀਤਾ ਜਾਵੇ, ਗਧੇ ਤੇ ਬਿਠਾ ਕੇ ਇਹਨੂੰ ਸਾਰੇ ਇਲਾਕੇ ਦਾ ਪਿੰਡ ਦੇ ਵਿੱਚ ਤੇ ਪਿੰਡ ਨਾਲ ਲੱਗਦੇ ਜਿਹੜੇ ਪਿੰਡ ਨੇ ਉੱਥੇ ਗੇੜਾ ਕਢਾਇਆ ਜਾਵੇ। ਪੰਚਾਇਤ ਲੜਕੀ ਦੀ ਗੱਲ ਮੰਨਦੀ ਆ, ਰਾਜਾ ਸਿੰਘ ਨੂੰ ਪੰਚਾਇਤ ਦੇ ਵਿੱਚ ਬੁਲਾਇਆ ਜਾਂਦਾ ਵਾ, ਉਹਨੂੰ ਸਾਰੀ ਗੱਲ ਪੁੱਛੀ ਜਾਂਦੀ ਆ, ਉਹ ਇਹ ਸਾਰਾ ਕੁਝ ਸਵੀਕਾਰ ਕਰਦਾ ਵਾ ਕਿ ਉਹਨੇ ਇੱਦਾਂ ਕੀਤਾ ਵਾ ਤੇ ਫਿਰ ਉਹਨੂੰ ਇਹ ਸਜ਼ਾ ਜਿਹੜੀ ਦਿੱਤੀ ਜਾਂਦੀ ਆ ਕਿ ਹੁਣ ਉਹ ਸਾਰੇ ਪਿੰਡ ਦੇ ਵਿੱਚ ਗੇੜਾ ਉਹਦਾ ਮੂੰਹ ਕਾਲਾ ਕਰਾ ਕੇ ਦਿੱਤਾ ਜਾਊਗਾ ਤੇ 3 ਲੱਖ ਰੁਪਏ ਦਾ ਜਿਹੜਾ ਉਹਨੂੰ ਜੁਰਮਾਨਾ ਪੰਚਾਇਤ ਦੇ ਵੱਲੋਂ ਲਾਇਆ ਜਾਂਦਾ ਕਿ 3 ਲੱਖ ਰੁਪਈਆ ਉਹ ਪਰਿਵਾਰ ਨੂੰ, ਉਸ ਲੜਕੀ ਦੇ ਪਰਿਵਾਰ ਨੂੰ, ਰਾਮ ਸਨੇਹੀ ਦੇ ਪਰਿਵਾਰ ਨੂੰ ਦਊਗਾ। ਉਹ ਸ਼ਰਤ ਤਾਂ ਉਹਦੇ ਲਈ ਕੋਈ ਔਖੀ ਨਹੀਂ ਸੀ, ਪੈਸਾ ਉਹਦੇ ਕੋਲ ਹੈਗਾ ਸੀ, 3 ਲੱਖ ਰੁਪਈਆ ਵੀ ਉਹਨੇ ਦਿੱਤਾ ਤੇ ਉਹਨੂੰ ਬਾਅਦ ਦੇ ਵਿੱਚ ਜਿੱਦਾਂ ਲੜਕੀ ਦੀ ਇਹ ਮੰਗ ਸੀ ਕਿ ਉਹਨੂੰ ਗਧੇ ਤੇ ਬਿਠਾ ਕੇ ਸਾਰਾ ਪਿੰਡ ਘੁਮਾਇਆ ਜਾਵੇ, ਉਹ ਵੀ ਕੀਤਾ ਗਿਆ ਤੇ ਨਾਲ ਦੇ ਕਈ ਪਿੰਡਾਂ ਦੇ ਵਿੱਚ ਉਹਨੂੰ ਸਾਰਾ ਦਿਨ ਲਾ ਕੇ ਗੇੜਾ ਦਵਾਇਆ ਗਿਆ ਸੀ। ਇਸ ਤੋਂ ਬਾਅਦ ਮਾੜੇ ਕੰਮਾਂ ਦੇ ਕਹਿੰਦੇ ਮਾੜੇ ਨਤੀਜੇ, ਉਹ ਬੰਦਾ ਇੰਨਾ ਕੁ ਜ਼ਿਆਦਾ ਆਪਣੀ ਬੇਇੱਜ਼ਤੀ ਮੰਨ ਗਿਆ ਇਸ ਗੱਲ ਨੂੰ ਕਿ ਉਹ 3-4 ਦਿਨ ਘਰੋਂ ਬਾਹਰ ਨਹੀਂ ਨਿਕਲਿਆ ਤੇ 3-4 ਦਿਨ ਬਾਅਦ ਇਹ ਪਤਾ ਲੱਗਦਾ ਵਾ ਕਿ ਉਹ ਬੰਦਾ ਜਿਹੜਾ ਰਾਜਾ ਸਿੰਘ ਆ ਉਹ ਸੁਸਾਈਡ ਕਰ ਗਿਆ, ਆਤਮ ਹੱਤਿਆ ਕਰ ਗਿਆ ਸੀ, ਆਪਣੀ ਬੇਇੱਜ਼ਤੀ ਬਰਦਾਸ਼ਤ ਨਹੀਂ ਸੀ ਕਰ ਸਕਿਆ। ਪਰ ਜਿਹੜੀ ਉਹਨੇ ਇੱਜ਼ਤ ਇੱਕ ਲੜਕੀ ਦੀ ਲੁੱਟੀ ਸੀ, ਆਪਣੀ ਉਮਰ ਦਾ ਲਿਹਾਜ਼ ਨਹੀਂ ਕੀਤਾ, ਉਹਦੀ ਉਮਰ ਦਾ ਲਿਹਾਜ਼ ਨਹੀਂ ਕੀਤਾ, ਉਹ ਇੱਜ਼ਤ ਕਿੱਥੇ ਗਈ ਸੀ? ਸੋ ਆਪਣੇ ਕਰਮਾਂ ਦੀ ਸਜ਼ਾ ਉਹਨੇ ਆਪਣੇ ਆਪ ਨੂੰ ਆਪ ਹੀ ਦੇ ਲਈ ਸੀਗੀ। ਸੋ ਦੋਸਤੋ, ਇਹ ਸੀਗੀ ਜੀ ਇੱਕ ਇੰਦੌਰ ਵਿੱਚ ਵਾਪਰੀ ਜਿਹੜੀ ਸੱਚੀ ਘਟਨਾ।
ਇੱਥੋਂ ਇਹ ਸਬਕ ਸਾਨੂੰ ਜ਼ਰੂਰ ਮਿਲਦਾ ਕਿ ਆਪਣੇ ਬੱਚਿਆਂ ਤੇ ਜ਼ਰੂਰ ਧਿਆਨ ਦਿਓ, ਖਾਸ ਤੌਰ ਤੇ ਲੜਕੀਆਂ ਦੇ ਉੱਤੇ ਧਿਆਨ ਦੇਣ ਦੀ ਲੋੜ ਆ। ਕਿਸੇ ਦੇ ਵੀ ਘਰ ਆਪਾਂ ਉਹਨਾਂ ਨੂੰ ਜਦੋਂ ਭੇਜਦੇ ਹਾਂ ਤੇ ਜ਼ਰੂਰ ਨਿਗਾਹ ਰੱਖੀ ਜਾਵੇ ਜਾਂ ਉਹਨਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਆ ਉਦੋਂ ਹੀ ਭੇਜਿਆ ਜਾਵੇ। ਅੱਜ ਕੱਲ੍ਹ ਬਿਲਕੁਲ ਵੀ ਸਮਾਂ ਨਹੀਂ ਹੈਗਾ ਕਿ ਅਸੀਂ ਆਪਣੇ ਬੱਚਿਆਂ ਨੂੰ ਕਿਸੇ ਦੇ ਘਰ ਖੇਡਣ ਦੇ ਲਈ ਵੀ ਭੇਜੀਏ, ਇਹ ਵੀ ਇੱਕ ਸੱਚਾਈ ਆ ਜੀ। ਸੋ ਆਪਣੇ ਬੱਚਿਆਂ ਨੂੰ ਆਪਣੀਆਂ ਅੱਖਾਂ ਤੋਂ ਓਹਲੇ ਬਿਲਕੁਲ ਨਾ ਹੋਣ ਦਿਓ, ਇਹ ਜ਼ਮਾਨਾ ਨਹੀਂ ਹੈਗਾ। ਘਰ ਦੀ ਭਾਵੇਂ ਜਿਹੜੀ ਵੀ ਮਰਜ਼ੀ ਮਜਬੂਰੀ ਆ, ਹੋਰ ਕਿਸੇ ਤਰ੍ਹਾਂ ਨਾਲ ਮੈਨੇਜ ਕਰੋ, ਪਰ ਆਪਣੇ ਬੱਚਿਆਂ ਦਾ ਖਿਆਲ ਰੱਖੋ, ਇਹੀ ਸਭ ਤੋਂ ਵੱਡਾ ਖਜ਼ਾਨਾ ਵਾ ਜੀ ਆਪਣਾ। ਸੋ ਬਚਾਅ ਦੇ ਵਿੱਚ ਹੀ ਬਚਾਅ ਹੁੰਦਾ ਵਾ ਜੀ, ਇਹੀ ਕਹਿਣਾ ਚਾਹੂੰਗਾ। ਬਾਕੀ ਤੁਹਾਡੀ ਕੀ ਰਾਏ ਆ ਜ਼ਰੂਰ ਦੱਸਿਓ ਇਸ ਵੀਡੀਓ ਬਾਰੇ, ਇਸ ਘਟਨਾ ਬਾਰੇ। ਅਗਲੀ ਵੀਡੀਓ ਦੇ ਵਿੱਚ ਜਲਦੀ ਮਿਲਦਾ ਕੋਈ ਹੋਰ ਨਵੀਂ ਸੱਚੀ ਘਟਨਾ ਲੈ ਕੇ।